ਤੁਹਾਨੂੰ ਤਾਂ ਬਹੁਤ ਲੰਮਾ ਸਮਾਂ ਹੋ ਗਿਆ, ਫਿਰ ਭਰੋਸਾ ਗੁਰੂ ਸਾਹਿਬ ਤੇ ਬਣ ਹੀ ਜਾਂਦਾ।
ਹਾਂਜੀ ਹਾਂਜੀ ਬੜਾ ਜੀ। ਵੇਖੋ ਵੀਰ ਜੀ, ਮੈਂ ਇੱਕ ਇਹ ਨਹੀਂ ਵੀ ਆਪਾਂ ਕੈਮਰੇ ਦੇ ਅੱਗੇ ਬੈਠੇ ਹਾਂ ਤੇ ਮੈਂ ਇਹ ਗੱਲ ਕਹਿ ਰਿਹਾ।
ਹਾਂਜੀ
ਮੈਨੂੰ ਪੰਦਰਾਂ ਸਾਲ ਹੋ ਗਏ ਕਥਾ ਕਰਦੇ ਨਾਨਕ ਮਤਾ ਸਾਹਿਬ।
ਹਾਂਜੀ।
ਮੈਂ ਇਹ ਗੱਲ ਕਹਿ ਸਕਦਾ ਵੀ ਮੈਨੂੰ ਕੀੜੀ ਤੋਂ ਮਹਾਰਾਜ ਨੇ ਇੱਥੋਂ ਤੱਕ ਪਹੁੰਚਾਇਆ।
ਹਾਂਜੀ।
ਮੇਰਾ ਤੇ ਉਹ ਕੰਡੀਸ਼ਨ ਸੀ, ਮੈਂ ਤੁਹਾਨੂੰ ਦੱਸ ਚੁੱਕਿਆ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ।
ਕੋਈ ਬਾਤ ਨਾ ਪੁੱਛਦਾ।
ਮੈਂ ਉਸ ਕੰਡੀਸ਼ਨ ਚੋਂ ਨਿਕਲ ਕੇ ਆਇਆ। ਸੱਤ ਸਾਲ ਦੀ ਉਮਰ ਦੇ ਵਿੱਚ ਗੁਰੂ ਰਾਮਦਾਸ ਜਿਵੇਂ ਅਨਾਥ ਹੋ ਗਿਆ ਸੀ ਨਾ, ਉਹ ਤਾਂ ਚਲੋ ਗੁਰੂ ਰਾਮਦਾਸ ਮੈਂ ਬਰਾਬਰ ਤੁਲਨਾ ਨਹੀਂ ਕਰ ਸਕਦਾ, ਮੇਰੇ ਨਾਲ ਵੀ ਉੱਦਾਂ ਹੀ ਹੋਇਆ ਸੀ।
ਹਾਂਜੀ ਹਾਂਜੀ
ਤੇ ਮੈਨੂੰ ਵੀ ਗੁਰੂ ਨਾਨਕ ਸਾਹਿਬ ਨੇ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੈਨੂੰ ਗੁਰੂ ਨਾਨਕ ਸਾਹਿਬ ਨੇ ਇਸ ਧਰਤੀ ਤੋਂ ਬੜਾ ਕੁਝ ਦਿੱਤਾ ਹੈ। ਮੈਂ ਜੀ ਸੌ ਵਾਰਾਂ ਵੀ ਜਨਮ ਲੈ ਲਾਂ ਤੇ ਮੈਂ ਨਾਨਕ ਮਤਾ ਸਾਹਿਬ ਦੀ ਸਿਫਤ ਕਰਾਂ, ਉਸ ਧਰਤੀ ਦੀ ਸਿਫਤ ਕਰਾਂ, ਮੈਂ ਨਹੀਂ ਕਰ ਸਕਦਾ। ਸ਼ੇਖਰ ਵੀਰ ਜੀ, ਮੈਂ ਇੱਕ ਗੱਲ ਤੁਹਾਡੇ ਕੈਮਰੇ ਦੇ ਸਾਹਮਣੇ ਕਹਿ ਰਿਹਾ, ਨਾਨਕ ਮਤਾ ਸਾਹਿਬ ਦੀ ਧਰਤੀ ਅੱਜ ਵੀ ਨਾਨਕ ਮਤਾ ਨਾਨਕ ਮਤਾ ਨਾਨਕ ਮਤਾ ਕਹਿੰਦੀ ਏ, ਸਾਡੇ ਕੰਨ ਨਹੀਂ ਸੁਣਦੇ। ਇਹ ਮੇਰਾ ਨਿੱਜੀ ਅਨੁਭਵ ਹੈ। ਉਹ ਧਰਤੀ ਅੱਜ ਵੀ ਗੁਰੂ ਨਾਨਕ ਨੂੰ ਪੁਕਾਰਦੀ ਏ, ਗੁਰੂ ਨਾਨਕ ਸਾਹਿਬ ਦਾ ਨਾਮ ਲੈਂਦੀ ਏ। ਅਸੀਂ ਬੇਮੁਖ ਹੋ ਗਏ ਹਾਂ, ਸਾਨੂੰ ਨਹੀਂ ਸੁਣਦਾ। ਮੈਂ ਤੁਲਨਾ ਨਹੀਂ ਕਿਸੇ ਨਾਲ ਕਰਦਾ, ਪਰ ਮੇਰੀ ਨਿਗਾਹ ਵਿੱਚ ਨਾਨਕ ਮਤਾ ਸਾਹਿਬ ਦੀ ਧਰਤੀ ਵਰਗੀ ਹੋਰ ਧਰਤੀ ਵੀ ਕੋਈ ਨਜ਼ਰ ਨਹੀਂ ਆਉਂਦੀ ਮੈਨੂੰ। ਜਿੰਨੀਆਂ ਬਖਸ਼ਿਸ਼ਾਂ ਉੱਥੇ ਨੇ, ਉਹ ਇੱਕ ਕਰਮ ਭੂਮੀ ਹੈ। ਉੱਥੇ ਰਹਿ ਕੇ ਤੁਸੀਂ ਜਿਸ ਤਰ੍ਹਾਂ ਚੱਲੋਗੇ, ਜੋ ਉੱਥੇ ਕਰੋਗੇ, ਸੇਵਾਦਾਰ ਬਣ ਕੇ, ਪ੍ਰਬੰਧਕ ਬਣ ਕੇ, ਜਾਂ ਤੁਸੀਂ ਕਿਸੇ ਵੀ ਪਦਵੀ ਤੇ ਰਹਿ ਕੇ ਕਿਸੇ ਤਰ੍ਹਾਂ ਵੀ ਕਰੋਗੇ, ਜੋ ਉਹ ਤੁਹਾਡੀ ਝੋਲੀ 'ਚ ਮੁੜ ਕੇ ਆਏਗਾ। ਉਹ ਬਹੁਤ ਵੱਡੀ ਇੱਕ ਕਰਮ ਭੂਮੀ ਹੈ, ਜੋ ਉੱਥੇ ਬੀਜੋਗੇ ਤੁਹਾਨੂੰ ਵੱਢਣ ਨੂੰ ਮਿਲੇਗਾ। ਮੈਂ ਤਾਂ ਇਸ ਨੂੰ ਬਹੁਤ ਪਰਖਿਆ ਜੀ।
ਹੁਣ।